ਜੇਕਰ ਤੁਸੀਂ ਵੀ ਰੱਖਦੇ ਹੋ ਵਿਦੇਸ਼ ਜਾਣ ਦਾ ਚਾਹ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਘੱਟ ਬੈਂਡਾਂ ਦੇ ਨਾਲ ਵਿਦੇਸ਼ ਪਹੁੰਚ ਜਾਓ ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਵਾਸਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਇਹਨਾਂ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ ਜਿਨ੍ਹਾਂ ਜਿਨ੍ਹਾਂ ਨੂੰ ਵਿਦੇਸ਼ ਜਾਣ ਦਾ ਚਾਹ ਹੈ ਉਹਨਾਂ ਦੇ ਨਾਲ ਇਸ ਖਬਰ ਨੂੰ ਜ਼ਰੂਰ ਸਾਂਝਾ ਕਰਿਓ ਤੇ ਨਾਲ ਦੀ ਵੀਡੀਓ ਦੇ ਅੰਤ ਤੱਕ ਵੀ ਜੁੜੇ ਰਹੋ ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡਾ ਵਿਦੇਸ਼ ਜਾਣ ਦਾ ਚਾਹ ਕਿਵੇਂ ਪੂਰਾ ਹੋ ਸਕਦਾ ਹੈ ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਦੇਣ ਜਾ ਰਿਹਾ ਤੇ ਅਸਲ ਜਿਹੜੇ ਵੀ ਚੱਕ ਡਰਾਈਵਰ ਨੇ ਜੋ ਕਟ ਬੈਂਡਾਂ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਆ ਉੱਥੇ ਜਾ ਕੇ ਡਰਾਈਵਰ ਕਰਨਾ ਚਾਹੁੰਦੇ ਨੇ ਖਾਸ ਤੌਰ ਤੇ ਉਹਨਾਂ ਵਾਸਤੇ ਖਬਰ ਹੈ ਕਿਉਂਕਿ ਟਰੱਕ ਡਰਾਈਵਰਾਂ ਵਾਸਤੇ ਕੈਨੇਡਾ ਤੇ ਇਟਲੀ ਦੀ ਸਰਕਾਰ ਦੇ ਵੱਲੋਂ ਨਵੇਂ ਤਰੀਕੇ ਦੀਆਂ ਸਾਮੀਆਂ ਖੋਲ੍ਹੀਆਂ ਗਈਆਂ ਬਹੁਤ ਹੀ ਸਰਲ ਤਰੀਕੇ ਦੇ ਨਾਲ ਇਹਨਾਂ ਸਾਮੀਆਂ ਨੂੰ ਤੁਸੀਂ ਭਰ ਸਕਦੇ ਹੋ ਬੈਂਡ ਵੀ ਕੋਈ ਬਹੁਤੇ ਜ਼ਿਆਦਾ ਦੀ ਲੋੜ ਨਹੀਂ ਸਿਰਫ 4 ਬੈਂਡ ਦੇ ਨਾਲ ਹੀ ਤੁਸੀਂ ਡਰਾਈਵਰੀ ਕਰ ਸਕਦੇ ਹੋ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਦੱਸਦੇ ਤੁਹਾਨੂੰ ਕਿ ਕੈਨੇਡਾ ਜਾਣ ਦੇ ਚਾਹਵਾਨਾਂ ਵਾਸਤੇ ਇੱਕ ਬਹੁਤ ਹੀ ਚੰਗੀ ਖਬਰ ਆਈ ਹੈ ਹੁਣ ਉਹ ਲੋਕ ਵੀ ਅਪਲਾਈ ਕਰ ਸਕਦੇ ਜਿਨ੍ਹਾਂ ਨੇ ਆਇਲੈਂਡ ਦੇ ਵਿੱਚ ਚਾਰ ਬੈਂ ਲੈਏ ਐ ਸਮੇਂ ਹੰਦਰੀ ਇਟਲੀ ਅਤੇ ਕੈਨੇਡਾ ਦੇ ਵਿੱਚ ਲੰਬੀ ਦੂਰੀ ਦੇ ਟਰੱਕ ਡਰਾਈਵਰਾਂ ਦੀ ਕਾਫੀ ਜ਼ਿਆਦਾ ਮੰਗ ਹੈ ਕੈਨੇਡਾ ਦੇ ਵਿੱਚ ਇਹਨਾਂ ਡਰਾਈਵਰਾਂ ਦੀ ਸਲਾਨਾ ਉਸ ਤਨਖਾਹ 55000 ਡਾਲਰ ਤੋਂ ਲੈ ਕੇ 70000 ਡਾਲਰ ਤੱਕ ਹੁੰਦੀ ਹੈ ਇਹਨਾਂ ਨੂੰ ਵੀ ਫੇਰ ਲਿਵ ਮਿਲਦੀਆਂ ਹਨ ਬੋਨਸ ਭੁਗਤਾਨ ਵੀ ਮਿਲਦਾ ਹੈ ਜੋ ਕਿ ਇੱਕ ਬਹੁਤ ਹੀ ਚੰਗੀ ਗੱਲ ਹੈ ਦੱਸ ਦੇ ਤੁਹਾਨੂੰ ਕਿ ਕੈਨੇਡਾ ਦੇ ਵਿੱਚ ਹੋਰ ਜ਼ਿਆਦਾ ਸਹੂਲਤਾਂ ਵੀ ਮਿਲਣਗੀਆਂ ਫ੍ਰੀ ਸਕੂਲ ਸਕੂਲ ਤਾਂ ਤੁਹਾਡੇ ਬੱਚਿਆਂ ਵਾਸਤੇ ਸਿੱਖਿਆ ਫ੍ਰੀ ਮਿਲੇਗੀ ਉਹਦੇਰੇ ਜਾਣਕਾਰੀ ਵਾਸਤੇ ਇੱਕ ਨੰਬਰ ਵੀ ਜਾਰੀ ਹੋਇਆ ਜਿਸ ਕਰਕੇ ਤੁਸੀਂ 95922262969 ਦੇ ਉੱਤੇ ਸੰਪਰਕ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਕਿ ਕਿਹੜੀਆਂ ਸਹੂਲਤਾਂ ਤੁਹਾਨੂੰ ਮਿਲਣ ਜਾ ਰਹੀਆਂ ਉੱਤੇ ਜਾ ਕੇ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਫੋਨ ਕੀ ਤੁਹਾਡੇ ਬੱਚਿਆਂ ਵਾਸਤੇ ਕੀ ਬੈਨੀਫਿਟਸ ਹੈ ਸਾਰੇ ਬੈਨੀਫਿਟ ਜਿਹੜੇ ਆ ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਪੁੱਛ ਸਕਦੇ ਹੋ ਦਾਦੇ ਤੁਹਾਨੂੰ ਕਿ ਜਿਹੜੇ ਲੋਕ ਹੰਗਰੀ ਇਕਲੀ ਹਤੇ ਕੈਨੇਡਾ ਜਾਣਾ ਚਾਹੁੰਦੇ ਆ ਉਹਨਾਂ ਵਾਸਤੇ ਮੌਕਾ ਬਹੁਤ ਹੀ ਕਹ ਲੋ ਕਿ ਇੱਕ 골ਡਨ ਚਾਂਸ ਹੈ ਮੌਕਾ ਗਵਾਣਾ ਨਹੀਂ ਚਾਹੀਦਾ ਉਹਨਾਂ ਨੂੰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਤੁਸੀਂ ਤੁਰੰਤ ਅਪਲਾਈ ਵੀ ਕਰ ਸਕਦੇ ਹੋ ਇਸ ਸੰਬੰਧੀ ਪੂਰੀ ਜਾਣਕਾਰੀ ਤੁਸੀਂ ਇਸ ਨੰਬਰ ਦੇ ਉੱਤੇ ਵੀ ਜਾਰੀ ਕਰ ਸਕਦੇ ਹੋ ਇੱਕ ਹੋਰ ਫਿਰ ਤੋਂ ਤੁਹਾਨੂੰ ਨੰਬਰ ਦੱਸ ਦਈਏ 95922 26969 ਜੁਤੇ ਤੁਸੀਂ ਸੰਪਰਕ ਕਰ ਸਕਦੇ ਹੋ ਪੂਰੀ ਜਾਣਕਾਰੀ ਲੈ ਸਕਦੇ ਹੋ ਤਾਂ ਬਹੁਤ ਹੀ ਵੱਡੀ ਖਬਰ ਸਾਹਮਣੇ ਆਈ ਹੈ ਉਹਨਾਂ ਲੋਕਾਂ ਵਾਸਤੇ ਖਬਰ ਹੈ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਐ ਇਟਲੀ ਜਾਣਾ ਚਾਹੁੰਦੇ ਐ ਵਿਦੇਸ਼ ਜਾਣਾ ਚਾਹੁੰਦੇ ਐ ਤੇ ਉੱਥੇ ਜਾ ਕੇ ਆਪਣੀ ਡਰਾਈਵਰੀ ਕਰਨਾ ਚਾਹੁੰਦੇ ਐ ਉੱਥੇ ਤੁਹਾਨੂੰ ਬਹੁਤ ਵਧੀਆ ਤਨਖਾਹ ਵੀ ਮਿਲਦੀ ਐ ਪੱਤੇ ਵੀ ਮਿਲ ਰਹੇ ਨੇ ਤੇ ਨਾਲ ਕੀ ਨਾਲ ਤੁਹਾਨੂੰ ਰਹਿਣ ਸਹਿਣ ਦਾ ਵੀ ਮਿਲੇਗਾ ਖਾਣ ਪੀਣ ਦਾ ਵੀ ਮਿਲੇਗਾ ਤੇ ਤੁਹਾਡੇ ਬੱਚਿਆਂ ਦੀ ਸਿੱਖਿਆ ਵੀ ਜਿਹੜੀ ਆ ਉਥੇ ਫ੍ਰੀ ਕਰਵਾਈ ਜਾਏਗੀ ਇਸ ਖਬਰ ਨੂੰ ਵਕਤ ਵਕਤ ਸ਼ੇਅਰ ਕਰਿਓ ਹਰ ਇੱਕ ਤੱਕ ਪਹੁੰਚਾ ਦਿਓ ਜਿਹੜੇ ਵੀ ਵਿਦੇਸ਼ ਜਾਣ ਦਾ ਚਾਹ ਰਖਦੇ ਆ ਉਹਨਾਂ ਨਾਲ ਇਸ ਖਬਰ ਨੂੰ ਜਰੂਰ ਸਾਂਝਾ ਕਰਿਓ